Amrit pal Banga vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਇਹੋ ਜਿਹੇ ਵਿਸ਼ੇ ਦੇ ਉੱਪਰ ਜਿਹੜੀ ਉਹ ਚਰਚਾ ਕਰਨ ਲੱਗਾ, ਜਿਸ ਵਿਸ਼ੇ ਨੂੰ ਲੈ ਕੇ ਸਾਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਇੱਕ ਕਿਉਰਿਓਸਿਟੀ ਬਣੀ ਰਹਿੰਦੀ ਆ ਕਿ ਜ਼ਿੰਦਗੀ ਦੇ ਵਿੱਚ ਕਰੋੜਪਤੀ ਕਿੰਜ ਬਣਿਆ ਜਾਵੇ। ਹਰ ਇਨਸਾਨ ਦੀ ਇੱਛਾ ਹੁੰਦੀ ਆ ਕਿ ਉਹ ਵੱਧ ਤੋਂ ਵੱਧ ਧਨ ਦੌਲਤ ਕਮਾਵੇ, ਵੱਧ ਤੋਂ ਵੱਧ ਅਮੀਰ ਹੋਵੇ ਤੇ ਵੱਧ ਤੋਂ ਵੱਧ ਦੌਲਤਮੰਦ ਹੋਵੇ। ਪਰ ਇਹਨਾਂ ਇੱਛਾਵਾਂ ਨੂੰ ਪੂਰੀਆਂ ਕਰਨ ਦੇ ਵਾਸਤੇ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਹੀ ਘਾਲਣਾ ਘੱਲਣੀ ਪੈਂਦੀ ਆ, ਬਹੁਤ ਹੀ ਸਖਤ ਮਿਹਨਤ ਕਰਨੀ ਪੈਂਦੀ ਆ। ਜਦੋਂ ਆਪਾਂ ਬਹੁਤ ਜ਼ਿਆਦਾ ਅਮੀਰਾਂ ਦੀ ਜ਼ਿੰਦਗੀ ਨੂੰ ਘੋਖਦੇ ਹਾਂ, ਵਾਚਦੇ ਹਾਂ, ਤਾਂ ਅਸੀਂ ਇਸ ਚੀਜ਼ ਦੇ ਬਾਰੇ ਜਿਹੜਾ ਆ ਉਹ ਸਾਨੂੰ ਪਤਾ ਲੱਗਦਾ ਕਿ ਉਹ ਰਾਤੋਂ ਰਾਤ ਅਮੀਰ ਨਹੀਂ ਬਣੇ। ਲੇਕਿਨ ਸਾਡੇ ਅਜੋਕੇ ਸਮਾਜ ਦੇ ਵਿੱਚ ਇੱਕ ਇਹੋ ਜਿਹਾ ਇੱਕ ਮਨ ਦੇ ਵਿੱਚ ਇਹ ਵਹਿਮ ਫਸ ਗਿਆ ਕਿ ਰਾਤੋਂ ਰਾਤ ਵੀ ਕਦੀ ਅਮੀਰ ਹੋਇਆ ਜਾ ਸਕਦਾ। ਪਰੰਤੂ ਜਦੋਂ ਉਹਨਾਂ ਸ਼ਖਸੀਅਤਾਂ ਦੀ ਜ਼ਿੰਦਗੀ ਨੂੰ ਦੇਖਦੇ ਹਾਂ ਜਿਨ੍ਹਾਂ ਨੇ ਕੁਛ ਇਸ ਜ਼ਿੰਦਗੀ ਦੇ ਵਿੱਚ ਇਸ ਦੌਲਤ ਨੂੰ ਹਾਸਲ ਕੀਤਾ, ਉਹਨਾਂ ਦੀ ਜ਼ਿੰਦਗੀ ਨੂੰ ਘੋਖਣ ਤੋਂ ਉਪਰੰਤ ਹੀ ਸਾਨੂੰ ਇਸ ਚੀਜ਼ ਬਾਰੇ ਪਤਾ ਲੱਗਦਾ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿੰਨੀ ਦ੍ਰਿੜਤਾ ਦੇ ਨਾਲ ਕੰਮ ਕੀਤਾ, ਕਿੰਨੇ ਮਿਹਨਤ ਦੇ ਨਾਲ ਕੰਮ ਕੀਤਾ, ਕਿੰਨੇ ਜਜ਼ਬੇ ਅਤੇ ਕਿੰਨੇ ਸਿਦਕ ਦੇ ਨਾਲ ਕੰਮ ਕੀਤਾ। ਸੋ ਮੇਰੀਆਂ ਗੱਲਾਂ ਤੋਂ ਤੁਸੀਂ ਇਸ ਗੱਲ ਦਾ ਅੰਦਾਜ਼ਾ ਤਾਂ ਲਾ ਸਕਦੇ ਆ ਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਕਰੋੜਪਤੀ ਬਣਨ ਬਾਰੇ ਸੋਚਦੇ ਹਾਂ ਜਾਂ ਵਧੇਰੇ ਧਨ ਦੌਲਤ ਕਮਾਉਣ ਬਾਰੇ ਸੋਚਦੇ ਹਾਂ, ਤਾਂ ਸਾਡੇ ਵਿੱਚ ਸਭ ਤੋਂ ਪਹਿਲੀ ਗੱਲ ਜਿਹੜੀ ਆ ਉਹ ਸਾਡੇ ਅੰਦਰ ਇੱਕ ਸਿਦਕ, ਲਗਨ, ਸਿਰੜ ਦੀ ਭਾਵਨਾ ਜਿਹੜੀ ਆ ਉਹ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਕੋਈ ਵੀ ਕੰਮ ਜਿਹੜਾ ਆ ਬਿਨਾਂ ਸਿਦਕ ਤੋਂ, ਬਿਨਾਂ ਸਿਰੜ ਤੋਂ ਜਿਹੜਾ ਨਹੀਂ ਕੀਤਾ ਜਾ ਸਕਦਾ। ਜਿੰਨਾ ਚਿਰ ਤੱਕ ਤੁਹਾਡੇ ਅੰਦਰ ਕਿਸੇ ਕੰਮ ਨੂੰ ਕਰਨ ਦੀ ਲਗਨ ਨਹੀਂ ਪੈਦਾ ਹੁੰਦੀ, ਕਿਸੇ ਕੰਮ ਨੂੰ ਕਰਨ ਦਾ ਜਜ਼ਬਾ ਨਹੀਂ ਪੈਦਾ ਹੁੰਦਾ, ਫਿਰ ਉਸ ਜਜ਼ਬੇ ਨੂੰ ਨਿਭਾਉਣ ਦੇ ਵਾਸਤੇ ਤੁਹਾਡੇ ਅੰਦਰ ਇੱਕ ਮਜ਼ਬੂਤ ਦਿਲ ਚਾਹੀਦਾ, ਤੁਹਾਡੇ ਅੰਦਰ ਇੱਕ ਇਹੋ ਜਿਹਾ ਸਬਰ ਚਾਹੀਦਾ ਕਿ ਜਿਹਦੇ ਨਾਲ ਤੁਸੀਂ ਵੱਡੀਆਂ ਤੋਂ ਵੱਡੀਆਂ ਜਿਹੜੀਆਂ ਮੁਸ਼ਕਲਾਂ ਨੂੰ ਵੀ ਜਿਹੜਾ ਉਹ ਸਰ ਕਰ ਸਕੋ। ਇਹ ਜ਼ਿੰਦਗੀ ਆ। ਜ਼ਿੰਦਗੀ ਦੇ ਵਹਿਣ ਦੇ ਵਿੱਚ ਜਦੋਂ ਅਸੀਂ ਧਨ ਦੌਲਤ ਕਮਾਉਣ ਬਾਰੇ ਸੋਚਦੇ ਹਾਂ ਤਾਂ ਸਭ ਤੋਂ ਮਹੱਤਵਪੂਰਨ ਗੱਲ ਤੁਹਾਡੇ ਅੰਦਰ ਸਹਿਣਸ਼ੀਲਤਾ ਵੀ ਜਿਹੜੀ ਹੋਣੀ ਚਾਹੀਦੀ ਆ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਹਰ ਵੇਲੇ ਹਰੇਕ ਕੰਮ ਦੇ ਵਿੱਚੋਂ ਸਾਨੂੰ ਸਫਲਤਾ ਹਾਸਲ ਹੋਵੇ। ਸਾਨੂੰ ਕਿਸੇ ਨਾ ਕਿਸੇ ਕੰਮ ਦੇ ਵਿੱਚ ਅਸਫਲਤਾ ਵੀ ਹਾਸਲ ਹੁੰਦੀ ਆ। ਉਸ ਮੌਕੇ 'ਤੇ ਜਿਹੜਾ ਆ ਸਾਨੂੰ ਜਿਹੜੀ ਆ ਬਿਲਕੁਲ ਸਹਿਣਸ਼ੀਲਤਾ ਜਿਹੜੀ ਆ ਉਹ ਰੱਖਣੀ ਪੈਂਦੀ ਆ।
ਕਿਰਤ ਦਾ ਜਜ਼ਬਾ ਜਿਹੜਾ ਆ, ਉਹ ਤੁਹਾਡੇ ਅੰਦਰ ਅੰਤਾਂ ਦਾ ਹੋਣਾ ਚਾਹੀਦਾ। ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਵੱਡਾ ਸਿਧਾਂਤ ਸਾਨੂੰ ਜੋ ਜੀਵਨ ਦੇ ਵਿੱਚ ਬਖਸ਼ਿਆ, ਮਨੁੱਖਾ ਜ਼ਿੰਦਗੀ ਨੂੰ ਦਿੱਤਾ, ਉਹਨਾਂ ਨੇ ਕਿਰਤ ਦਾ ਜਿਹੜਾ ਆ ਉਹ ਸਤਿਕਾਰ ਕੀਤਾ। ਖੁਦ ਵੀ ਲੰਬਾ ਸਮਾਂ ਉਹਨਾਂ ਨੇ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਆ ਕੇ ਹੱਥੀਂ ਕਿਰਤ ਕਰਕੇ ਇਹੋ ਜਿਹਾ ਸਿਧਾਂਤ ਪੈਦਾ ਕੀਤਾ, ਜਿਸ ਨਾਲ ਜਿਹੜਾ ਇਨਸਾਨ ਆ ਉਹ ਮਿੱਟੀ ਦੇ ਵਿੱਚੋਂ ਵੀ ਜਿਹੜਾ ਆ ਸੋਨਾ ਪੈਦਾ ਕਰ ਦਿੰਦਾ ਆ। ਦ੍ਰਿੜ ਇਰਾਦਾ ਜਿਹੜਾ ਆ ਉਹ ਤੁਹਾਡੀ ਮੰਜ਼ਿਲ ਤੇ ਪਹੁੰਚਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਆ। ਜੇ ਕਦੇ ਵੀ ਤੁਹਾਡਾ ਇਰਾਦਾ ਡੋਲਦਾ, ਤਾਂ ਇਹਦਾ ਮਤਲਬ ਤੁਸੀਂ ਆਪਣੀ ਮੰਜ਼ਿਲ ਤੋਂ ਜਿਹੜਾ ਆ ਉਹ ਪਿੱਛੇ ਨੂੰ ਜਾ ਰਹੇ ਆ। ਸਮੇਂ ਦਾ ਸਦਉਪਯੋਗ ਜਿਹੜਾ ਆ ਉਹ ਤੁਹਾਨੂੰ ਬਿਲਕੁਲ ਸਹੀ ਤਰੀਕੇ ਨਾਲ ਕਰਨਾ ਪੈਣਾ। ਤੁਹਾਡੇ ਹੱਥ ਦੇ ਵਿੱਚੋਂ ਜਿਹੜਾ ਸਮਾਂ ਤਿਲਕਦਾ ਜਾ ਰਿਹਾ, 24 ਘੰਟਿਆਂ ਦੇ ਵਿੱਚ ਤੁਸੀਂ ਕਿੰਨਾ ਸਮਾਂ ਆਪਣੇ ਵਾਸਤੇ ਦਿੰਦੇ ਆ, ਕਿੰਨਾ ਸਮਾਂ ਤੁਸੀਂ ਆਪਣੇ ਬਿਜ਼ਨਸ ਲਈ ਦਿੰਦੇ ਆ, ਕਿੰਨਾ ਸਮਾਂ ਜਿਹੜਾ ਆ ਤੁਸੀਂ ਉਸਾਰੂ ਵਿਚਾਰਾਂ ਨੂੰ ਜਿਹੜਾ ਆ ਉਹ ਆਪਣੇ ਉੱਪਰ ਲਾਗੂ ਕਰਨ ਲਈ ਦਿੰਦੇ ਆ, ਇਹ ਤੁਹਾਡੇ ਉੱਪਰ ਨਿਰਭਰ ਕਰਦਾ। ਕੇਵਲ ਧਨ ਦੌਲਤ ਜਿਹੜਾ ਆ ਉਹ ਹੱਥਾਂ ਦੇ ਨਾਲ ਜਿਹੜਾ ਆ ਉਹ ਕਿਰਤ ਤੋਂ ਬਿਨਾਂ ਜਿਹੜਾ ਨਹੀਂ ਕਮਾਇਆ ਜਾ ਸਕਦਾ। ਜਿੰਨੇ ਵੀ ਗੁਣਾਂ ਦੀ ਗੱਲ ਕਰਦੇ ਆ, ਉਹ ਸਾਰੇ ਗੁਣ ਜਿਹੜੇ ਆ ਉਹ ਤੁਹਾਨੂੰ ਸਮੇਂ ਦੇ ਸਦਉਪਯੋਗ ਦੇ ਨਾਲ ਹੀ ਜਿਹੜਾ ਆ ਉਹਨਾਂ ਗੁਣਾਂ ਨੂੰ ਜਿਹੜਾ ਤੁਸੀਂ ਪ੍ਰਾਪਤ ਕਰ ਸਕਦੇ ਆ। ਇੱਕ ਤੁਹਾਡੇ ਅੰਦਰ ਇੱਕ ਇਹੋ ਜਿਹੀ ਪੋਜ਼ੀਟਿਵਿਟੀ ਵਾਲੀ ਸੋਚ ਹੋਣੀ ਚਾਹੀਦੀ ਆ। ਜਦੋਂ ਤੁਹਾਡੇ ਅੰਦਰ ਨੈਗੇਟਿਵਿਟੀ ਵਾਲੇ ਖਿਆਲ ਆਣੇ ਸ਼ੁਰੂ ਹੋ ਗਏ, ਤਾਂ ਤੁਸੀਂ ਆਪਣੇ ਜਿਹੜੇ ਆ ਉਸ ਮੰਜ਼ਿਲ ਨੂੰ ਪ੍ਰਾਪਤੀ ਤੋਂ ਹੋਰ ਜ਼ਿਆਦਾ ਦੂਰ ਜਾਣਾ ਸ਼ੁਰੂ ਹੋ ਜਾਂਦੇ ਆ। ਤੁਹਾਨੂੰ ਆਪਣੇ ਅੰਦਰ ਇੱਕ ਪੋਜ਼ੀਟਿਵਿਟੀ ਵਾਲੀ ਸੋਚ ਜਿਹੜੀ ਰੱਖਣੀ ਚਾਹੀਦੀ ਆ। ਜ਼ਿੰਮੇਵਾਰੀ ਦਾ ਜਿਹੜਾ ਅਹਿਸਾਸ ਆ, ਉਹ ਤੁਹਾਨੂੰ ਆਪਣੇ ਕੰਮ ਦੇ ਵਿੱਚ ਹਮੇਸ਼ਾ ਰੱਖਣਾ ਪੈਣਾ ਆ। ਤੁਹਾਨੂੰ ਜਿਹੜਾ ਆ ਆਪਣੀ ਕਿਰਤ ਦੇ ਉੱਪਰ ਯਕੀਨ ਕਰਨਾ ਪੈਣਾ, ਤੁਹਾਨੂੰ ਆਪਣੇ ਉੱਪਰ ਵਿਸ਼ਵਾਸ ਕਰਨਾ ਪੈਣਾ, ਤੁਹਾਨੂੰ ਆਪਣੇ ਅੰਦਰ ਇੱਕ ਇਹੋ ਜਿਹਾ ਜਜ਼ਬਾ ਪੈਦਾ ਕਰਨਾ ਪੈਣਾ ਆ ਜਿਹਦੇ ਨਾਲ ਤੁਹਾਡੇ ਅੰਦਰ ਇੱਕ ਸਵੈ ਵਿਸ਼ਵਾਸ ਉਪਜੇ। ਰਾਤੋਂ ਰਾਤ ਅਮੀਰ ਕਦੀ ਨਹੀਂ ਬਣਿਆ ਜਾਣਾ। ਜਦੋਂ ਵੀ ਅਮੀਰੀ ਦੀ ਕਿਤੇ ਗੱਲ ਆਉਂਦੀ ਆ, ਉਸ ਵੇਲੇ ਤੁਹਾਨੂੰ ਸਾਰੇ ਇਹਨਾਂ ਦਾ ਜਿਹੜਾ ਆ, ਇਹਨਾਂ ਗੁਣਾਂ ਦੀ ਤੁਹਾਨੂੰ ਧਾਰਨੀ ਹੋਣਾ ਪੈਣਾ, ਜਿਹੜੇ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦੱਸੇ ਆ। ਛੋਟੇ-ਛੋਟੇ ਮੌਕਿਆਂ ਦੀ ਤੁਹਾਨੂੰ ਤਲਾਸ਼ ਕਰਨੀ ਪੈਣੀ ਆ। ਛੋਟੀਆਂ-ਛੋਟੀਆਂ ਖੁਸ਼ੀਆਂ ਦੇ ਨਾਲ ਹੀ ਜਿਹੜੀਆਂ ਵੱਡੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ। ਕਈ ਵਾਰ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਛੋਟਾ ਮੌਕਾ ਮਿਲਦਾ, ਪਰ ਅਸੀਂ ਉਹਨੂੰ ਛੋਟਾ ਕਹਿ ਕੇ ਦਰਕਿਨਾਰ ਕਰ ਦਿੰਦੇ ਹਾਂ। ਪਰ ਜਦੋਂ ਅਸੀਂ ਉਸ ਛੋਟੇ ਮੌਕੇ ਨੂੰ ਜਿਹੜਾ ਆ ਉਹ ਵਰਤੋਂ ਵਿੱਚ ਲਿਆਉਣ ਦੇ ਵਿੱਚ ਸਫਲ ਹੋ ਗਏ, ਤਾਂ ਹੋ ਸਕਦਾ ਆ ਕਈ ਵਾਰ ਉਹ ਛੋਟਾ ਮੌਕਾ ਹੀ ਜਿਹੜਾ ਆ ਸਾਨੂੰ ਬਹੁਤ ਉੱਚੀਆਂ ਬੁਲੰਦੀਆਂ ਦੇ ਉੱਪਰ ਲੈ ਕੇ ਜਾ ਸਕਦਾ ਆ। ਸੋ ਰਾਤੋਂ ਰਾਤ ਕਰੋੜਪਤੀ ਨਹੀਂ ਬਣਿਆ ਜਾ ਸਕਦਾ। ਕਰੋੜਪਤੀ ਬਣਨਾ ਲੋਚਦੇ ਆ ਤਾਂ ਤੁਹਾਨੂੰ ਸਖਤ ਮਿਹਨਤ ਕਰਨੀ ਪੈਣੀ ਆ। ਸਖਤ ਮਿਹਨਤ ਕਰਨ ਵਾਸਤੇ ਤੁਹਾਡੇ ਅੰਦਰ ਜਿਹੜੇ ਆ ਉਹ ਸਾਰੇ ਪੋਜ਼ੀਟਿਵਿਟੀ ਵਾਲੇ ਗੁਣ ਹੋਣੇ ਚਾਹੀਦੇ ਆ। ਸੋ ਇਹਨਾਂ ਗੱਲਾਂ ਦੇ ਉੱਪਰ ਜ਼ਰੂਰ ਵਿਚਾਰ ਕਰਿਓ ਅਤੇ ਕੋਸ਼ਿਸ਼ ਕਰਿਓ ਕਿ ਸਖਤ ਮਿਹਨਤ ਕਰੀਏ, ਜ਼ਿੰਦਗੀ ਦੇ ਵਿੱਚ ਆਪਣੇ ਆਪ ਦੇ ਉੱਪਰ ਵਿਸ਼ਵਾਸ ਰੱਖੀਏ, ਆਪਣੇ ਅੰਦਰ ਸਹਿਣਸ਼ੀਲਤਾ ਵਾਲੇ ਗੁਣ ਲੈ ਕੇ ਆਈਏ, ਤਾਂ ਸਾਨੂੰ ਅਮੀਰ ਬਣਨ ਤੋਂ ਜਿਹੜਾ ਕੋਈ ਵੀ ਨਹੀਂ ਰੋਕ ਸਕਦਾ।
ਤੁਹਾਨੂੰ ਜੇ ਵੀਡੀਓ ਪਸੰਦ ਆਈ, ਤੁਹਾਨੂੰ ਜੇ ਮੇਰੇ ਵਿਚਾਰ ਚੰਗੇ ਲੱਗੇ, ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।